ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ 8th class, 8ਵੀਂ ਕਲਾਸ ਦੀ ਫਾਈਨਲ ਪੱਕੇ ਪੇਪਰਾਂ ਦੀ datesheet, final board exam ਦੀ ਜਿਹੜੀ ਕਿ ਤੁਹਾਡੀ datesheet ਲੈ ਕੇ ਆਏ ਹਾਂ। ਤੇ ਰਾਜੇ ਇਹ ਪੰਜਾਬ ਸਕੂਲ ਬੋਰਡ ਵੱਲੋਂ ਜਾਰੀ ਕਰ ਦਿੱਤੀ ਗਈ ਤੁਹਾਡੀ datesheet ਤੇ ਫੈਬ ਦੇ ਵਿੱਚ ਤੁਹਾਡੇ ਪੇਪਰ ਸ਼ੁਰੂ ਨੇ, ਠੀਕ ਹੈ। 11 ਵਜੇ ਮਾਰਨਿੰਗ ਸੈਸ਼ਨ ਦੇ ਵਿੱਚ ਤੁਹਾਡਾ ਪੇਪਰ ਹੋਇਆ ਕਰੂਗਾ ਤੇ 15 ਮਿੰਟ ਤੁਹਾਨੂੰ ਕੁਐਸਚਨ ਪੇਪਰ ਪੜ੍ਹਨ ਦੇ ਲਈ ਤੇ ਜਿਹੜਾ OMR sheet first ਜਿਹੜਾ ਪੇਜ ਹੁੰਦਾ ਤੁਹਾਡੀ ਆਨਸਰ ਕੀ ਦਾ, ਉਹਨੂੰ ਫਿਲ ਕਰਨ ਦਾ ਹੁੰਦਾ ਨੇ। ਹਾਂਜੀ, ਤੇ ਇੱਕ ਲਿਖਿਆ ਹੋਇਆ ਕਟਾਈ, ਸਿਲਾਈ, ਨੀਡਲ ਵਰਕ, ਇਹਨਾਂ ਦਾ ਸਿਰਫ ਪ੍ਰਯੋਗੀ ਪ੍ਰੈਕਟੀਕਲ ਹੋਣਗੇ, ਇਹਨਾਂ ਵਿਸ਼ਿਆਂ ਦੀ ਰਿਟਨ ਪ੍ਰੀਖਿਆ ਨਹੀਂ ਹੋਊਗੀ, ਠੀਕ ਹੈ। ਹਾਂਜੀ, ਫਸਟ ਜਿਹੜਾ ਪੇਪਰ ਹੈਗਾ 17 ਫਰਵਰੀ, 17 ਫਰਵਰੀ ਨੂੰ ਮੰਗਲਵਾਰ ਨੂੰ ਪੇਪਰ ਹੈਗਾ ਜਿਹੜਾ ਕਿ ਤੁਹਾਡਾ ਇੰਗਲਿਸ਼ ਦਾ, ਫਸਟ ਪੇਪਰ ਇੰਗਲਿਸ਼ ਦਾ 17 ਫਰਵਰੀ ਨੂੰ। ਤੇ ਫਿਰ 19 ਫਰਵਰੀ ਨੂੰ ਹੈਗਾ ਰਾਜੇ, 19 ਫਰਵਰੀ ਨੂੰ ਹੈਗਾ ਪੰਜਾਬੀ ਪਹਿਲੀ ਭਾਸ਼ਾ ਜਿਹੜੇ ਬੱਚਿਆਂ ਕੋਲ, ਜਾਂ ਹਿੰਦੀ ਪਹਿਲੀ ਭਾਸ਼ਾ ਜਾਂ ਉਰਦੂ ਪਹਿਲੀ ਭਾਸ਼ਾ, ਇਹ ਤੁਹਾਨੂੰ ਪਤਾ ਹੋਣਾ ਵੀ ਤੁਸੀਂ ਪਹਿਲੀ ਭਾਸ਼ਾ ਕਿਹੜੀ ਰੱਖੀ ਹੋਈ ਆ, ਠੀਕ ਹੈ। ਇਹ ਹੈਗਾ ਵੀਰਵਾਰ ਨੂੰ 19 ਫਰਵਰੀ ਨੂੰ ਪੇਪਰ। 20 ਫਰਵਰੀ ਸ਼ੁੱਕਰਵਾਰ ਨੂੰ ਪੇਪਰ ਹੈਗਾ ਵਿਗਿਆਨ ਦਾ, ਸਾਇੰਸ ਦਾ ਪੇਪਰ ਹੈਗਾ 20 ਫਰਵਰੀ। ਫਿਰ 21 ਫਰਵਰੀ ਨੂੰ ਹੈਗਾ ਸ਼ਨੀਵਾਰ ਨੂੰ ਤੁਹਾਡਾ ਪੇਪਰ ਪੰਜਾਬੀ, ਹਿੰਦੀ, ਉਰਦੂ, ਇਹ ਦੂਜੀ ਭਾਸ਼ਾ ਸੈਕਿੰਡ ਲੈਂਗੁਏਜ ਇਹਨਾਂ ਦੀ ਪੰਜਾਬੀ ਹੈ ਜਾਂ ਹਿੰਦੀ ਹੈ ਜਾਂ ਉਰਦੂ ਆ, ਇਹ ਹੈਗਾ 21 ਫਰਵਰੀ ਨੂੰ ਪੇਪਰ। ਫਿਰ 23 ਫਰਵਰੀ ਦਿਨ ਸੋਮਵਾਰ ਨੂੰ ਪੇਪਰ ਹੈਗਾ ਮੈਥਮੈਟਿਕਸ, ਗਣਿਤ ਦਾ। 24 ਫਰਵਰੀ ਮੰਗਲਵਾਰ ਨੂੰ ਪੇਪਰ ਹੈਗਾ ਕੰਪਿਊਟਰ ਸਾਇੰਸ। 25 ਫਰਵਰੀ ਨੂੰ ਹੈਗਾ ਰਾਜੇ ਸਮਾਜਿਕ ਵਿਗਿਆਨ, ਠੀਕ ਹੈ, SST। ਤੇ 26 ਫਰਵਰੀ, 26 ਫਰਵਰੀ ਨੂੰ ਪੇਪਰ ਹੈਗਾ ਸਰੀਰਕ ਸਿੱਖਿਆ, ਸਿਹਤ ਅਤੇ ਸਰੀਰਕ ਸਿੱਖਿਆ। ਤੇ 27 ਫਰਵਰੀ ਨੂੰ ਜਿਹੜੇ ਬੱਚਿਆਂ ਕੋਲ ਵੀ ਚੋਣਵੇਂ ਵਿਸ਼ੇ ਖੇਤੀਬਾੜੀ ਆ, ਡਾਂਸ ਆ, ਡਰਾਇੰਗ ਆ, ਗ੍ਰਹਿ ਵਿਗਿਆਨ ਆ, ਜਿਓਮੈਟਰੀਕਲ ਡਰਾਇੰਗ ਆ ਤੇ ਗ੍ਰਹਿ ਵਿਗਿਆਨ ਆ, ਸੰਗੀਤ ਵਾਦਨ ਆ, ਸੰਗੀਤ ਗਾਇਨ ਹੈ, ਸੰਸਕ੍ਰਿਤ, ਉਰਦੂ ਇਲੈਕਟਿਵ ਹੈ। ਤੇ ਜਾਂ ਜਿਹੜੇ ਬੱਚਿਆਂ ਕੋਲ ਹੈਗਾ ਇਲੈਕਟ੍ਰੀਕਲ ਐਂਡ ਰੇਡੀਓ ਵਰਕ ਜਾਂ ਵੋਕੇਸ਼ਨਲ ਵਿਸ਼ੇ ਨੇ। ਸੋ ਇਹ ਹੈਗੀ ਆ ਤੁਹਾਡੀ datesheet. ਤੇ ਜਿਹੜੇ ਤੁਹਾਡੇ ਪ੍ਰੈਕਟੀਕਲ ਨੇ ਇਹ 2 ਫਰਵਰੀ ਤੋਂ ਲੈ ਕੇ 12 ਫਰਵਰੀ ਤੱਕ ਸਕੂਲ ਪੱਧਰ 'ਤੇ ਹੋਣਗੇ, ਠੀਕ ਹੈ, 2 ਫਰਵਰੀ ਤੋਂ ਲੈ ਕੇ 12 ਫਰਵਰੀ ਤੱਕ। ਸੋ ਇਹ ਹੈਗੇ 8th class ਦੇ ਪੇਪਰਾਂ ਦੀ, ਪੱਕੇ ਪੇਪਰਾਂ ਦੀ datesheet. Thanks.